ਪਿਤਾ ਕਲਿਆਣ ਚੰਦ ਜੀ ਨਾਨਕ ਜੀ ਦੀਆਂ ਸਾਰੀਆਂ ਸ਼ਰਾਰਤਾਂ ਵੇਖਦੇ ਰਹਿੰਦੇ ਹਨ ਅਤੇ ਮਨ ਵਿੱਚ ਸੋਚ ਰਹੇ ਹਨ ਕਿ ਇਹ ਹੁਣੇ ਇਸ ਤਰ੍ਹਾਂ ਕਰਦਾ ਹੈ, ਵੱਡਾ ਹੋ ਕੇ ਕੀ ਕਰੇਗਾ। ਹਰਦਿਆਲ ਨੇ ਤਾਂ ਕਿਹਾ ਸੀ, ਇਹ ਤੁਹਾਡਾ ਨਾਮ ਰੋਸ਼ਨ ਕਰੇਗਾ, ਇਹ ਮਹਾਨ ਹੋਵੇਗਾ। ਇਸ ਦੀਆਂ ਹਰਕਤਾਂ ਵੇਖ ਕੇ ਤਾਂ ਮੈਨੂੰ ਅਜਿਹਾ ਕੁਝ ਨਹੀਂ ਲੱਗਦਾ। ਕਲਿਆਣ ਚੰਦ ਜੀ ਸੋਚਦੇ-ਸੋਚਦੇ ਉਸੇ ਸਮੇਂ ਪੰਡਿਤ ਹਰਦਿਆਲ ਜੀ ਕੋਲ ਉਸ ਦੇ ਘਰੇ ਚਲੇ ਗਏ ਹਨ। ਹਰਦਿਆਲ ਜੀ, ਤੁਸੀਂ ਤਾਂ ਕਹਿੰਦੇ ਸੀ ਤੁਹਾਡਾ ਪੁੱਤਰ ਬੜਾ ਨੇਕ ਹੈ, ਬੜਾ ਚੰਗਾ ਹੈ, ਇਸ ਤਰ੍ਹਾਂ ਦਾ ਦੁਨੀਆਂ ਵਿੱਚ ਕੋਈ ਨਹੀਂ ਹੈ। ਤੁਹਾਡੇ ਕਹੇ ਬਚਨਾਂ ਵਿੱਚੋਂ ਮੈਨੂੰ ਤਾਂ ਕੋਈ ਗੱਲ ਸੱਚੀ ਹੁੰਦੀ ਨਹੀਂ ਲੱਗਦੀ। ਤੁਸੀਂ ਤਾਂ ਅਨੇਕ ਹੀ ਗੁਣ ਬਿਆਨ ਕਰ ਰਹੇ ਸੀ, ਮੈਨੂੰ ਤਾਂ ਅਜਿਹਾ ਕੁਝ ਨਹੀਂ ਦਿਸਦਾ। ਤੂੰ ਤਾਂ ਕਹਿੰਦਾ ਸੀ ਕਮਾਈ ਵਾਲਾ ਹੋਵੇਗਾ, ਮੈਨੂੰ ਤਾਂ ਲੱਗਦਾ ਜੋ ਕੁਝ ਘਰ ਵਿੱਚ ਹੈ ਇਸ ਨੇ ਉਸ ਦੀ ਵੀ ਹਾਨੀ ਕਰ ਦੇਣੀ ਹੈ। ਇਸ ਨੇ ਘਰ ਦੀਆਂ ਸਭ ਵਸਤਾਂ ਗਵਾ ਦਿੱਤੀਆਂ ਹਨ। ਤੂੰ ਕਹਿੰਦਾ ਸੀ ਬਹੁਤ ਗੁਣਾਂ ਵਾਲਾ ਹੋਵੇਗਾ, ਇਸ ਦੇ ਗੁਣ ਗਿਣਦੇ-ਗਿਣਦੇ ਮੈਨੂੰ ਤੇਰੇ ਕੋਲ ਆਉਣਾ ਪੈ ਗਿਆ ਹੈ। ਤੂੰ ਕਿਤੇ ਮੈਨੂੰ ਖੁਸ਼ ਕਰਨ ਲਈ ਤਾਂ ਨਹੀਂ ਇਹ ਗੱਲਾਂ ਕਹਿ ਗਿਆ? ਪੰਡਿਤ ਹਰਦਿਆਲ ਜੀ ਕਲਿਆਣ ਚੰਦ ਜੀ ਦੀਆਂ ਗੱਲਾਂ ਸੁਣ ਸੋਚਣ ਲੱਗੇ ਕਿ ਇਹਨਾਂ ਨੇ ਅਜੇ ਆਪਣੇ ਪੁੱਤਰ ਨੂੰ ਜਾਣਿਆ ਨਹੀਂ ਹੈ ਕਿ ਇਹਨਾਂ ਦੇ ਘਰ ਕੌਣ ਆਇਆ ਹੈ। ਹਰਦਿਆਲ ਜੀ ਕਹਿਣ ਲੱਗੇ, ਜਦੋਂ ਮੈਂ ਤੁਹਾਨੂੰ ਤੁਹਾਡੇ ਪੁੱਤਰ ਦੇ ਸਾਰੇ ਗੁਣ ਦੱਸੇ ਸਨ, ਉਦੋਂ ਇੱਕ ਗੁਣ ਮੈਂ ਤੁਹਾਨੂੰ ਨਹੀਂ ਦੱਸਿਆ ਸੀ, ਜੋ ਹੁਣ ਵੀ ਮੈਂ ਉਸ ਵਿੱਚ ਵੇਖਦਾ ਹਾਂ। ਉਹ ਇਹ ਹੈ ਕਿ ਜਿਤਨੇ ਵੀ ਇਸ ਬਾਲਕ ਦੇ ਸਾਕ ਸੰਬੰਧੀ, ਦੋਸਤ ਮਿੱਤਰ ਅਤੇ ਪਰਿਵਾਰ ਵਾਲੇ ਹੋਣਗੇ, ਉਹ ਬਾਲਕ ਦੀ ਵਡਿਆਈ ਨੂੰ ਜਾਣ ਨਹੀਂ ਸਕਣਗੇ। ਬਾਕੀ ਸਾਰੇ ਮਨੁੱਖ ਇਸ ਬਾਲਕ ਤੋਂ ਝੋਲੀਆਂ ਭਰ-ਭਰ ਲੈ ਕੇ ਜਾਣਗੇ। ਇੱਕ ਦੋ ਸੰਬੰਧੀ ਹੀ ਨਾਨਕ ਦੀ ਸ਼ਰਨ ਦਾ ਆਨੰਦ ਮਾਣਨਗੇ। ਜਿਸ ਦਿਨ ਇਹਨਾਂ ਜਵਾਨੀ ਵਿੱਚ ਆਉਣਾ, ਇਹਨਾਂ ਦਾ ਪ੍ਰਤਾਪ ਬਹੁਤ ਵਧ ਜਾਵੇਗਾ। ਇਹਨਾਂ ਨੂੰ ਸਭ ਪੂਜਣਗੇ। ਜਿਹੜੇ ਗੁਣ ਸ੍ਰੀ ਕ੍ਰਿਸ਼ਨ ਅਤੇ ਰਾਮਚੰਦਰ ਜੀ ਵਿੱਚ ਸੀ, ਉਹ ਸਾਰੇ ਗੁਣ ਇਹਨਾਂ ਵਿੱਚ ਹਨ। ਜਿਵੇਂ ਵੇਦ ਵਿਆਸ ਜੀ ਦੀ ਸ਼ੋਭਾ ਸੀ, ਉਸੇ ਤਰ੍ਹਾਂ ਇਹਨਾਂ ਦੀ ਵਡਿਆਈ ਹੋਵੇਗੀ। ਲੋਕ ਇਹਨਾਂ ਦਾ ਅਦਬ ਅਤੇ ਸਤਿਕਾਰ ਕਰਨਗੇ। ਤੁਸੀਂ ਮਾਇਆ ਦੀ ਪ੍ਰੀਤ ਨੂੰ ਤਿਆਗ ਦੇਵੋ ਅਤੇ ਆਪਣੇ ਪੁੱਤਰ ਵਿੱਚ ਸ਼ਰਧਾ ਰੱਖੋ। ਪੰਡਿਤ ਹਰਦਿਆਲ ਜੀ ਨੇ ਕਲਿਆਣ ਚੰਦ ਜੀ ਨੂੰ ਧੀਰਜ ਦਿੱਤਾ ਹੈ। ਕਲਿਆਣ ਚੰਦ ਜੀ ਆਪਣੇ ਘਰ ਵਾਪਸ ਆਏ ਅਤੇ ਫਿਰ ਸੰਸਾਰਕ ਕਾਰਜਾਂ ਵਿੱਚ ਲੱਗ ਗਏ ਹਨ। ਸ਼ਾਮ ਹੋ ਗਈ ਹੈ। ਨਾਨਕ ਜੀ ਵੀ ਬਾਹਰ ਖੇਡਦੇ ਹੋਏ ਘਰ ਪਰਤ ਆਏ ਹਨ। ਮਾਤਾ ਜੀ ਆਪਣੇ ਪੁੱਤਰ ਨੂੰ ਗੋਦ ਵਿੱਚ ਲੈ ਕੇ ਪਿਆਰ ਕਰਦੇ ਅਤੇ ਭੋਜਨ ਛਕਾਉਂਦੇ ਹਨ।
ਰਾਤ ਹੋ ਜਾਂਦੀ ਹੈ ਅਤੇ ਨਾਨਕ ਜੀ ਸਰੀਰਕ ਨੀਂਦ ਲੈਂਦੇ ਹਨ ਅਤੇ ਮਾਤਾ ਜੀ ਨਾਲ ਸੌਂ ਜਾਂਦੇ ਹਨ। ਜਦੋਂ ਸੁੱਤਿਆਂ ਸੁੱਤਿਆਂ ਕਾਫੀ ਰਾਤ ਬਤੀਤ ਹੋ ਗਈ, ਮਾਤਾ ਜੀ ਇੱਕ ਸੁਪਨਾ ਵੇਖਦੇ ਹਨ ਕਿ ਬਹੁਤ ਸਾਰੇ ਦੇਵ ਪੁਰਸ਼ ਇਕੱਠੇ ਹੋ ਕੇ ਚੱਲ ਕੇ ਆ ਰਹੇ ਹਨ। ਉਹਨਾਂ ਦੇ ਹੱਥਾਂ ਵਿੱਚ ਸੁੰਦਰ ਅਤੇ ਸੁਗੰਧਿਤ ਵਸਤਾਂ ਹਨ। ਉਹ ਸੁਗੰਧੀਆਂ ਦਾ ਛਿੜਕਾਅ ਕਰਦੇ ਆਉਂਦੇ ਹਨ ਅਤੇ ਬਹੁਤ ਪ੍ਰਸੰਨ ਹਨ। ਲੱਗਦਾ ਹੈ ਕਿਸੇ ਨੂੰ ਮਿਲਣ ਲਈ ਆ ਰਹੇ ਹਨ। ਉਹ ਤੁਰੇ ਜਾਂਦੇ ਹਨ, ਅੱਗੇ ਇੱਕ ਸਿੰਘਾਸਨ ਨਜ਼ਰ ਆਉਂਦਾ ਹੈ। ਉਸ ਸਿੰਘਾਸਨ ਤੇ ਬਹੁਤ ਕੀਮਤੀ ਹੀਰੇ ਜੜੇ ਹੋਏ ਹਨ। ਉਹਨਾਂ ਦੀ ਹੈਰਾਨਗੀ ਦੀ ਹੱਦ ਹੋ ਗਈ ਜਦੋਂ ਉਹਨਾਂ ਵੇਖਿਆ ਕਿ ਸਿੰਘਾਸਨ ਤੇ ਨਾਨਕ ਜੀ ਬੈਠੇ ਹਨ। ਸਾਰੇ ਦੇਵਤੇ ਨਾਨਕ ਜੀ ਅੱਗੇ ਖੜ੍ਹੇ ਹੱਥ ਜੋੜ ਬੇਨਤੀਆਂ ਕਰ ਰਹੇ ਹਨ ਅਤੇ ਨਾਨਕ ਦੀ ਵਡਿਆਈ ਗਾਉਂਦੇ ਹਨ। ਕਹਿੰਦੇ ਹਨ, ਨਾਨਕ ਜੀ ਇਸ ਧਰਤੀ ਨੂੰ ਸਹਾਰਾ ਦੇਣ ਲਈ ਪ੍ਰਗਟ ਹੋਏ ਹਨ ਅਤੇ ਜਗਤ ਦਾ ਉੱਧਾਰ ਕਰਨ, ਪਖੰਡ ਨੂੰ ਖਤਮ ਕਰਨ ਲਈ ਧਰਤੀ ਉੱਪਰ ਆਏ ਹਨ। ਇਹ ਲੋਕਾਂ ਨੂੰ ਆਸਰਾ ਦੇਣ ਲਈ ਸੰਸਾਰ ਤੇ ਆਏ ਹਨ। ਪਰਮਾਤਮਾ ਦਾ ਨਾਮ ਜਪਾਉਣ ਲਈ ਆਏ ਹਨ। ਸਾਰਾ ਕੌਤਕ ਮਾਤਾ ਤ੍ਰਿਪਤਾ ਜੀ ਸੁੱਤਿਆਂ ਪਏ ਵੇਖ ਰਹੇ ਹਨ। ਉਪਰੰਤ ਉਹ ਦੇਵ ਪੁਰਸ਼ ਆਪਣੇ ਅਸਥਾਨਾਂ ਨੂੰ ਚਲੇ ਜਾਂਦੇ ਹਨ। ਇੱਕਦਮ ਮਾਤਾ ਜੀ ਦੀ ਅੱਖ ਖੁੱਲ੍ਹ ਜਾਂਦੀ ਹੈ ਅਤੇ ਮਾਤਾ ਜੀ ਸੋਚਦੇ ਹਨ, ਆਹ ਕੀ ਖੇਡ ਵਾਪਰੀ ਹੈ, ਇਹ ਕੀ ਕੌਤਕ ਹੈ ਅਤੇ ਹੈਰਾਨ ਹੋ ਕੇ ਆਪਣੇ ਪੁੱਤਰ ਨੂੰ ਵੇਖ ਰਹੇ ਹਨ। ਸੋਚਦੇ ਹਨ, ਜੋ ਮੈਂ ਸੁਪਨੇ ਵਿੱਚ ਵੇਖਿਆ ਉਹ ਸੱਚ ਹੈ ਜਾਂ ਮੇਰਾ ਪੁੱਤਰ ਮੇਰੇ ਕੋਲ ਪਿਆ ਹੈ ਇਹ ਸੱਚ ਹੈ। ਸੋਚਦੇ ਸੋਚਦੇ ਮਾਤਾ ਜੀ ਫਿਰ ਦੁਨਿਆਵੀ ਮਮਤਾ ਵਿੱਚ ਬੱਝ ਗਏ ਹਨ। ਨਾਨਕ ਜੀ ਵੀ ਉੱਠ ਗਏ। ਫਿਰ ਰੋਜ਼ਮੱਰਾ ਦੇ ਕੰਮ ਸ਼ੁਰੂ ਹੋ ਗਏ ਹਨ। ਨਾਨਕ ਜੀ ਬਾਲਕਾਂ ਨਾਲ ਖੇਡਦੇ ਰਹਿੰਦੇ ਹਨ ਅਤੇ ਹਰ ਰੋਜ਼ ਕੌਤਕ ਵਰਤਾਉਂਦੇ ਹਨ। ਜਦੋਂ ਰਾਤ ਹੁੰਦੀ ਹੈ, ਸਾਰੇ ਬਾਲਕ ਆਪਣੇ ਘਰਾਂ ਨੂੰ ਜਾਣ ਦੀ ਥਾਂ ਨਾਨਕ ਜੀ ਦੇ ਨਾਲ ਉਹਨਾਂ ਦੇ ਘਰ ਹੀ ਆ ਜਾਂਦੇ ਹਨ।